ਅੱਜ ਇੱਕ ਬੜੀ ਅਹਿਮ ਕੈਬਨਿਟ ਮੀਟਿੰਗ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਹੋਈ। ਬਹੁਤ ਸਾਰੀਆਂ ਕੈਬਨਿਟ ਦੇ ਅੰਦਰ ਵੱਡੇ ਵੱਡੇ ਫੈਸਲੇ, ਜਿਨ੍ਹਾਂ ਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਵੱਡਾ ਫਾਇਦਾ ਹੋਣਾਗਾ, ਵੱਡੇ ਪੱਧਰ ਤੇ ਸੁਧਾਰ ਹੋਣਾਗਾ, ਉਹ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ 'ਚ ਅੱਜ ਲਏ ਗਏ। ਸਭ ਤੋਂ ਅਹਿਮ ਫੈਸਲਾ ਮੈਂ ਸਮਝਦਾ ਕਿ ਪੰਜਾਬ ਦੇ ਅੰਦਰ ਦੋ ਸਪੈਸ਼ਲ ਅਦਾਲਤਾਂ ਦਾ ਗਠਨ ਕੀਤਾ ਗਿਆ, ਜਿਹੜੀਆਂ ਸਪੈਸ਼ਲ ਅਦਾਲਤਾਂ 'ਚ ਪੌਕਸੋ ਐਕਟ ਦੇ ਅਧੀਨ ਦੋ ਅਦਾਲਤਾਂ ਦਾ ਗਠਨ ਤਰਨਤਾਰਨ ਅਤੇ ਸੰਗਰੂਰ, ਤਰਨਤਾਰਨ ਅਤੇ ਸੰਗਰੂਰ ਦੋ ਸਪੈਸ਼ਲ ਕੋਰਟਾਂ ਦਾ ਗਠਨ ਕੀਤਾ ਗਿਆ, ਕਿਉਂਕਿ ਜਿੱਥੇ ਕਿਤੇ ਸਾਡੇ ਬੱਚਿਆਂ ਦੇ ਨਾਲ ਅਪਰਾਧ ਹੁੰਦਾਗਾ, ਉਹ ਬੱਚਿਆਂ ਨੂੰ ਜਲਦੀ ਇਨਸਾਫ ਦੇਣ ਦੇ ਮਕਸਦ ਲਈ ਕਿ ਬੱਚਿਆਂ ਨੂੰ ਜਲਦੀ ਇਨਸਾਫ ਮਿਲੇ, ਉਹਨਾਂ ਨੂੰ ਲੰਬਾ ਸਮਾਂ ਅਦਾਲਤਾਂ ਦੇ ਚੱਕਰ ਨਾ ਕੱਟਣੇ ਪੈਣ, ਹਰਾਸ ਨਾ ਹੋਣਾ ਪਵੇ, ਉਹਦੇ ਲਈ ਜਿਹੜੀਆਂ ਸਪੈਸ਼ਲ ਕੋਰਟਸ, ਜਿਵੇਂ ਕਿ ਰੇਪ ਦੇ ਕੇਸ ਜਾਂ ਹੋਰ ਛੋਟੇ ਕੇਸ, ਛੇੜਛਾੜ ਦੇ ਕੇਸ ਜਾਂ ਜਿਸ ਤਰ੍ਹਾਂ ਵੀ ਮੈਂ ਸਮਝਦਾ ਜਿਹੜਾ ਵੀ ਕ੍ਰਾਈਮ ਅਗੇਂਸਟ ਚਾਈਲਡ ਹੁੰਦਾਗਾ ਜਾਂ ਜਿਹੜਾ ਵੀ ਕ੍ਰਾਈਮ 18 ਸਾਲ ਤੋਂ ਘੱਟ ਦੇ ਬੱਚਿਆਂ ਨਾਲ ਹੁੰਦਾਗਾ, ਉਹਨੂੰ ਰੋਕਣ ਦੇ ਲਈ, ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੇ ਲਈ ਦੋ ਕੋਰਟਾਂ ਦਾ ਗਠਨ ਜਿਹੜਾ ਸੰਗਰੂਰ 'ਚ, ਇੱਕ ਸੰਗਰੂਰ ਤੇ ਦੂਸਰਾ ਤਰਨਤਾਰਨ, ਦੋ ਅਸਾਮੀਆਂ ਦੀ ਰਚਨਾ ਕੀਤੀ ਗਈ ਆ। ਇਹਦੇ ਨਾਲ ਹੀ ਲਗਭਗ 20 ਹੋਰ ਅਸਾਮੀਆਂ ਜਿਹੜੇ ਕਿ ਸਾਡੇ ਉਹਨਾਂ ਕੋਰਟਾਂ 'ਚ ਆਫੀਸਰ ਸਾਹਿਬਾਨ ਹੋਣਗੇ, ਖਾਸ ਕਰਕੇ ਅਮਲਾ ਫੈਲਾ ਜਿਹਨੂੰ ਕਹਿ ਦਈਏ, ਉਹਨਾਂ ਦੀ ਵੀ ਜਿਹੜੀ ਅੱਜ ਰਚਨਾ ਕੀਤੀ ਗਈ ਆ। ਇਹਦੇ ਨਾਲ ਬਹੁਤ ਵੱਡਾ ਇੱਕ ਲਾਭ ਮੈਂ ਸਮਝਦਾ ਹੋਊਗਾ ਔਰ ਇਨਸਾਫ ਕਰਨ ਦੇ ਵਿੱਚ ਜਿਹੜੀ ਕਿਤੇ ਨਾ ਕਿਤੇ ਦੇਰੀ ਹੁੰਦੀ ਸੀਗੀ, ਉਹ ਦੇਰੀ ਖਤਮ ਹੋਊਗੀ ਔਰ ਬਹੁਤ ਜਲਦੀ ਜਿਹੜਾ ਇਨਸਾਫ ਆ ਉਹ ਲੋਕਾਂ ਨੂੰ ਮਿਲੂਗਾ। ਇਸ ਤੋਂ ਬਿਨਾਂ ਲਗਭਗ 3842 ਅਸਥਾਈ ਅਸਾਮੀਆਂ ਜਿਹੜੀਆਂ ਕਿ ਪੰਜਾਬ ਦੀਆਂ ਅਦਾਲਤਾਂ ਦੇ ਵਿੱਚ ਪੰਜਾਬ ਦੀਆਂ ਕੋਰਟਸ ਦੇ ਅੰਦਰ ਲਗਭਗ 20 ਸਾਲ ਤੋਂ ਟੈਂਪਰੇਰੀ ਬੇਸ ਦੇ ਉੱਤੇ ਸਾਲ ਦਰ ਸਾਲ ਉਹਨਾਂ ਨੂੰ ਵਾਧਾ ਮਿਲਦਾ ਸੀਗਾ। 3842 ਪੋਸਟਾਂ, ਉਹਨਾਂ 3842 ਪੋਸਟਾਂ ਨੂੰ ਜਿਹੜਾ ਹੈਗਾ ਅੱਜ ਪਰਮਾਨੈਂਟ ਤੌਰ ਤੇ ਉੱਤੇ ਬਣਾਇਆ ਗਿਆ ਹੈਗਾ, ਤਾਂ ਕਿ ਸਾਡੇ ਮੁਲਾਜ਼ਮ ਖੱਜਲ ਖੁਆਰ ਨਾ ਹੋਣ। ਔਰ ਉਹ 3842 ਪੋਸਟਾਂ ਨੂੰ ਅੱਜ ਕੈਬਨਿਟ ਵੱਲੋਂ ਮਨਜ਼ੂਰੀ ਦਿੱਤੀ ਗਈ ਆ ਕਿ 3842 ਪੋਸਟਾਂ ਜਿਹੜੀਆਂ ਨੇਗੀਆਂ, ਉਹ ਹੁਣ ਪਰਮਾਨੈਂਟ ਹੋਣਗੀਆਂ। ਹੁਣ ਸਾਡੇ ਕਿਸੇ ਵੀ ਮੁਲਾਜ਼ਮ ਨੂੰ ਜਿਹੜਾ ਹੈਗਾ ਸਾਲ ਬਾਅਦ, ਸਾਲ ਤੋਂ ਬਾਅਦ ਜਿਹੜਾ ਹੈਗਾ ਉਹ ਐਕਸਟੈਂਸ਼ਨ ਲੈਣ ਦੇ ਚੱਕਰ ਨਹੀਂ ਕੱਢਣੇ ਪੈਣਗੇ। ਇਸੇ ਤਰ੍ਹਾਂ ਪੰਜਾਬ ਦੇ ਅੰਦਰ ਮੈਡੀਕਲ ਸਹੂਲਤਾਂ 'ਚ ਡਾਕਟਰਾਂ ਦੀਆਂ 1300 ਅਸਾਮੀਆਂ ਦੀ ਰਚਨਾ ਕੀਤੀ ਗਈ ਹੈ। ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ, ਜੋ ਮਿਸ਼ਨ ਸਾਡੀ ਪਾਰਟੀ ਦਾ ਗਾ, ਜੋ ਸਾਡੀ ਗਰੰਟੀ ਸੀਗੀ ਕਿ ਪੰਜਾਬ ਦੇ ਅੰਦਰ ਅਸੀਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗੇ, ਮੈਂ ਸਮਝਦਾ ਉਹ ਡਾਕਟਰਾਂ ਤੋਂ ਬਿਨਾਂ ਅਧੂਰੀਆਂ ਹੁੰਦੀਆਂ ਨੇਗੀਆਂ। ਜੇਕਰ ਹਸਪੀਟਲਾਂ 'ਚ ਡਾਕਟਰ ਨਹੀਂ ਹੋਣਗੇ ਤਾਂ ਉਹ ਸਹੂਲਤਾਂ ਲੋਕਾਂ ਤੱਕ ਨਹੀਂ ਪਹੁੰਚ ਸਕਣਗੀਆਂ। ਔਰ ਅੱਜ ਕੈਬਨਿਟ ਦੇ ਅੰਦਰ ਫੈਸਲਾ ਹੋਇਆ ਕਿ ਲਗਭਗ 1300 ਅਸਾਮੀਆਂ ਅਸੀਂ ਡਾਕਟਰਾਂ ਦੀਆਂ ਭਰਨੀਆਂ ਨੇਗੀਆਂ, ਜਿਹਦੇ ਵਿੱਚ ਉਹ ਡਾਕਟਰ ਸਾਡੇ ਹਸਪੀਟਲਾਂ 'ਚ ਹੋਣਗੇ, ਉਹ ਡਾਕਟਰ ਸਾਡੇ ਮੁਹੱਲਾ ਕਲੀਨਿਕ 'ਚ ਹੋਣਗੇ, ਉਹ ਡਾਕਟਰ ਸਾਡੇ ਪ੍ਰਾਇਮਰੀ ਹੈਲਥ ਸੈਂਟਰਾਂ ਦੇ ਵਿੱਚ ਹੋਣਗੇ। ਔਰ ਫੇਜ਼ ਵਾਈਜ਼ ਉਹਨਾਂ ਦੀ ਜਿਹੜੀ ਆ ਅਸੀਂ ਭਰਤੀ ਨੂੰ ਪ੍ਰਵਾਨਗੀ ਦਿੱਤੀ ਆ ਕਿ 1300 ਅਸਾਮੀਆਂ ਦੇ ਵਿੱਚੋਂ ਪਹਿਲਾਂ 400 ਅਸਾਮੀਆਂ ਪਹਿਲੇ ਗੇੜ ਵਿੱਚ ਜਿਹੜੀਆਂ ਭਰੀਆਂ ਜਾਣਗੀਆਂ। ਪ੍ਰਕਿਰਿਆ ਜਿਹੜੀ ਆ ਉਹ ਕੰਟੀਨਿਊ ਜਾਰੀ ਰਹੂਗੀ ਤਾਂ ਕਿ ਕਿਤੇ ਵੀ ਜਿਹੜੀ ਆ ਡਾਕਟਰਾਂ ਦੀ ਘਾਟ ਨਾ ਰਹੇ। ਇਹ ਬੜੇ ਲੰਬੇ ਅਰਸੇ ਦੀ ਮੰਗ ਸੀਗੀ। ਔਰ ਇਹਦੇ ਨਾਲ ਹੀ ਇਹ ਸਾਰੀਆਂ ਅਸਾਮੀਆਂ ਜਿਹੜੀਆਂ ਨੇਗੀਆਂ Baba Farid University of Health Sciences ਦੇ ਥਰੂ ਭਰੀਆਂ ਜਾਣਗੀਆਂ, ਕਿਉਂਕਿ ਪੀਪੀਐਸਸੀ ਦੇ ਰਾਹੀਂ ਕਾਫੀ ਲੰਬਾ ਇੱਕ ਪ੍ਰੋਸੈਸ ਸੀ। ਪੀਪੀਐਸਸੀ ਦੇ ਪਰਵਿਊ ਚੋਂ ਕੱਢ ਕੇ ਇਹ ਸਾਡਾ ਅਸੀਂ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਨੂੰ ਦਿੱਤੀਆਂ ਨੇਗੀਆਂ ਤਾਂ ਕਿ ਭਰਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਜਲਦੀ ਪੂਰੀ ਹੋ ਸਕੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ 30 ਬੈੱਡਾਂ ਦਾ ਜਿਹੜਾ urban community health centre Gurdaspur ਹੈਗਾ, ਉਹਦੇ ਵਿੱਚ ਵੀ ਵੱਖ-ਵੱਖ ਕਾਡਰਾਂ ਦੀਆਂ 20 ਅਸਾਮੀਆਂ, ਕਿਉਂਕਿ ਹਸਪੀਟਲ ਤਾਂ ਬਣ ਗਿਆ ਸੀਗਾ, ਪੁਰਾਣੀਆਂ ਸਰਕਾਰਾਂ ਨੇ ਮਨਜ਼ੂਰੀ ਨਹੀਂ ਦਿੱਤੀ ਸੀਗੀ ਤਾਂ ਕਿ ਉੱਥੇ ਨਾ ਡਾਕਟਰ ਤਾਇਨਾਤ ਹੋ ਸਕਦਾ ਸੀਗਾ, ਨਾ ਕੋਈ ਹੋਰ ਅਮਲਾ ਫੈਲਾ ਤਾਇਨਾਤ ਹੋ ਸਕਦਾ ਸੀਗਾ।